ਇੱਕ ਬੱਸ ਚੰਡੀਗੜ੍ਹ ਤੋਂ ਦਿੱਲੀ ਵੱਲ ਜਾ ਰਹੀ ਸੀ। ਬੱਸ ਜਦੋਂ ਡਿਪੂ ਤੋਂ ਸ਼ੁਰੂ ਹੋਈ ਤਾਂ ਸਾਹਮਣੇ ਵਾਲੀ ਸੀਟ ਤੇ ਬੈਠਾ ਇੱਕ ਬਜ਼ੁਰਗ, ਜਿਹਨੇ ਚੰਗੇ ਕੱਪੜੇ ਪਾਏ ਹੋਏ ਸਨ, ਖੜ੍ਹਾ ਹੋ ਕੇ ਕਹਿਣ ਲੱਗਾ ਕਿ ਭੈਣੋ ਤੇ ਭਰਾਵੋ, ਮੈਂ ਕੋਈ ਭਿਖਾਰੀ ਨਹੀਂ ਹਾਂ। ਮੇਰੇ ਕੋਲੇ ਰੱਬ ਦਾ ਦਿੱਤਾ ਸਭ ਕੁਝ ਹੈ, ਪਰ ਕੁਝ ਦਿਨ ਪਹਿਲਾਂ ਮੇਰੀ ਘਰਵਾਲੀ ਦੀ ਇੱਕ ਬਿਮਾਰੀ ਨਾਲ ਮੌਤ ਹੋ ਗਈ ਤੇ ਮੇਰੇ ਕਾਰਖਾਨੇ ਨੂੰ ਅੱਗ ਲੱਗ ਗਈ। ਮੇਰਾ ਸਾਰਾ ਕਾਰੋਬਾਰ ਤਬਾਹ ਹੋ ਗਿਆ ਤੇ ਮੈਨੂੰ ਦਿਲ ਦਾ ਦੌਰਾ ਪੈ ਗਿਆ। ਡਾਕਟਰ ਨੇ ਮੈਨੂੰ ਇਹ ਕਿਹਾ ਹੈ ਕਿ ਮੈਂ ਲੰਬਾ ਸਮਾਂ ਜਿਉ ਨਹੀਂ ਸਕਦਾ। ਮੈਨੂੰ ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ, ਪਰ ਮੈਨੂੰ ਆਪਣੀ ਜਵਾਨ ਧੀ ਦੀ ਪਰਵਾਹ ਹੈ ਕਿ ਮੇਰੇ ਜਾਣ ਤੋਂ ਬਾਅਦ ਇਸ ਦੀ ਰਾਖੀ ਕੌਣ ਕਰੇਗਾ। ਮੈਨੂੰ ਫਿਕਰ ਹੈ ਕਿ ਮੇਰੀ ਕੁੜੀ ਦੀ ਇੱਜ਼ਤ ਨਾ ਰੁਲ ਜਾਵੇ। ਇਹ ਫਿਕਰ ਮੈਨੂੰ ਦਿਨੋਂ ਦਿਨ ਸਤਾ ਰਿਹਾ ਹੈ। ਇਹ ਕਹਿ ਕੇ ਬਜ਼ੁਰਗ ਵਿਅਕਤੀ ਉੱਚੀ ਉੱਚੀ ਹੌਂਕੇ ਲੈ ਕੇ ਰੋਣ ਲੱਗਾ। ਨਾਲ ਵਾਲੀ ਸੀਟ ਤੇ ਬੈਠੀ ਕੁੜੀ ਨੇ ਉਸ ਨੂੰ ਹੱਥ ਫੜ ਕੇ ਬਿਠਾ ਲਿਆ। ਕੁਝ ਮਿੰਟਾਂ ਬਾਅਦ ਇੱਕ ਵਿਅਕਤੀ ਪਿੱਛੋਂ ਖੜ੍ਹਾ ਹੋਇਆ। ਉਹ ਕਹਿਣ ਲੱਗਾ ਕਿ ਮੇਰੇ ਦੋ ਪੁੱਤਰ ਹਨ, ਇੱਕ ਡਾਕਟਰ ਹੈ ਤੇ ਇੱਕ ਇੰਜੀਨੀਅਰ ਹੈ। ਮੈਂ ਆਪਣੇ ਇੰਜੀਨੀਅਰ ਪੁੱਤਰ ਦਾ ਰਿਸ਼ਤਾ ਤੁਹਾਡੀ ਕੁੜੀ ਨੂੰ ਕਰਨਾ ਚਾਹਾਂਗਾ, ਜੇ ਤੁਹਾਡੀ ਇਜਾਜ਼ਤ ਹੋਵੇ। ਐਨੇ ਨੂੰ ਮੁੰਡੇ ਨੇ ਵੀ ਉੱਠ ਕੇ ਕਹਿ ਦਿੱਤਾ ਕਿ ਮੈਂ ਆਪਣੇ ਪਿਤਾ ਦੀ ਇੱਜ਼ਤ ਰੱਖਦਾ ਹੋਇਆ ਇਹ ਰਿਸ਼ਤੇ ਨੂੰ ਸਵੀਕਾਰ ਕਰਦਾ ਹਾਂ। ਸਾਰੀ ਬੱਸ ਵਿੱਚ ਖੁਸ਼ਨੁਮਾ ਮਾਹੌਲ ਹੋ ਗਿਆ ਤੇ ਸਾਰੇ ਕਹਿਣ ਲੱਗੇ ਕਿ ਜੇ ਇਹਨਾਂ ਦਾ ਵਿਆਹ ਹੋ ਜਾਵੇ ਤਾਂ ਇਹ ਜ਼ਿੰਦਗੀ ਦਾ ਸਭ ਤੋਂ ਯਾਦਗਾਰ ਸਫ਼ਰ ਬਣ ਜਾਵੇਗਾ। ਐਨੇ ਨੂੰ ਇੱਕ ਵਿਅਕਤੀ ਪਿੱਛੋਂ ਉੱਠਿਆ। ਉਹ ਕਹਿਣ ਲੱਗਾ ਕਿ ਮੈਂ ਆਪਣੇ ਘਰ ਜਾ ਰਿਹਾ ਹਾਂ। ਮੈਂ ਆਪਣੇ ਘਰਦਿਆਂ ਵਾਸਤੇ ਲੱਡੂਆਂ ਦਾ ਡੱਬਾ ਲੈ ਕੇ ਜਾ ਰਿਹਾ ਹਾਂ। ਜੇ ਤੁਹਾਡੀ ਸਾਰਿਆਂ ਦੀ ਇਜਾਜ਼ਤ ਹੋਵੇ ਤਾਂ ਇਸ ਖੁਸ਼ੀ ਦੇ ਮੌਕੇ ਤੇ ਮੈਂ ਇਹ ਲੱਡੂ ਸਾਰਿਆਂ ਨੂੰ ਵੰਡ ਦੇਵਾਂ। ਐਨੇ ਨੂੰ ਕੁੜੀ ਦੇ ਪਿਤਾ ਨੇ ਉੱਠ ਕੇ ਡਰਾਈਵਰ ਨੂੰ ਕਿਹਾ ਕਿ ਪੰਦਰਾਂ ਮਿੰਟਾਂ ਵਾਸਤੇ ਬੱਸ ਕਿਸੇ ਸੁੰਨੀ ਥਾਂ ਤੇ ਲਾ ਲਵੇ ਤਾਂ ਕਿ ਸਾਰੇ ਖੁਸ਼ੀ ਮਨਾ ਸਕਣ। ਉਸ ਵਿਅਕਤੀ ਨੇ ਲੱਡੂ ਵੰਡੇ ਤੇ ਇਸ ਤੋਂ ਬਾਅਦ ਸਾਰੇ ਸੌਂ ਗਏ। ਜਦੋਂ ਸਵੇਰੇ ਛੇ ਵਜੇ ਅੱਖ ਖੁੱਲ੍ਹੀ ਤਾਂ ਉਹ ਛੇ ਵਿਅਕਤੀ ਸਾਰੀ ਬੱਸ ਨੂੰ ਲੁੱਟ ਕੇ ਫਰਾਰ ਸਨ। ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ, ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।